ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਇੰਤਕਾਲ ਵੀ ਨਹੀਂ, ਪਰ ਪਰਿਵਾਰ ਸਾਡੇ ਨਾਲ ਖੜਾ ਤੇ ਉਹ ਕਹਿੰਦੇ ਆ ਕਿ ਅੱਗੇ ਵਾਸਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਇੰਤਕਾਲ ਕਰਾਉਣੀ ਵੀ ਨਹੀਂ।
ਜੀ। ਓਕੇ।
ਪਰ ਇਸ ਜਗ੍ਹਾ ਤੇ ਕਾਫੀ ਸਮੇਂ ਤੋਂ ਲੈ ਕਰਕੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਸਰੂਪ ਜਿਹੜੇ ਨਾਂ ਤਾਂ ਸਮੇਂ ਅਨੁਸਾਰ ਪ੍ਰਕਾਸ਼ਮਾਨ ਕੀਤੇ ਜਾਂਦੇ ਆ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਬੀਤੇ ਦਿਨੀ ਨਿੱਜੀ ਘਰ ਵਿੱਚ ਬਣੇ ਗੁਰਦੁਆਰਾ ਸਾਹਿਬ ਵਿੱਚ ਸਿੱਖ ਪੰਥ ਦੇ ਕਕਾਰਾਂ ਦੀ ਹੋਈ ਘੋਰ ਬੇਅਦਬੀ।
ਇੱਧਰ ਆਇਆ ਤੂੰ ਵੀ ਇੱਥੇ ਖਲੋ ਜਾ, ਗੱਲਾਂ ਮਾਰੀ ਜਾਣਾ।
ਜ਼ਿਲ੍ਹਾ ਫਰੀਦਕੋਟ ਦੇ ਅਧੀਨ ਆਉਂਦੇ ਪਿੰਡ ਮੜਾਕ, ਥਾਣਾ ਜੈਤੋ ਵਿੱਚ ਪੈਂਦੇ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਕਰਨ ਲਈ ਬਣੀ ਕਮੇਟੀ ਦੀ ਅਗਿਆਨਤਾ ਹੋਣ ਕਰਕੇ ਸ੍ਰੀ ਸਾਹਿਬ ਗਾਤਰੇ ਸਤਿਕਾਰ ਕਮੇਟੀ ਦੇ ਸੇਵਾਦਾਰਾਂ ਵੱਲੋਂ ਕੂੜ ਕਬਾੜ ਵਿੱਚੋਂ ਕਢਵਾਉਣ ਦੀ ਖਬਰ ਸਾਹਮਣੇ ਆਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਅੱਜ ਗੁਰਦੁਆਰਾ ਸਾਹਿਬ ਪਹੁੰਚੇ ਹਾਂ, ਜੋ ਕਿ ਮੜਾਜ ਪਿੰਡ। ਅੱਜ ਦੇਖੋ ਗਾਤਰੇ, ਗੁਰੂ ਸਾਹਿਬ ਦੀਆਂ ਕਿਰਪਾਨਾਂ ਜਿਹੜੀਆਂ ਗਾਤਰੇ ਪਾਈ ਦੀਆਂ, ਉਹ ਇੱਥੇ ਤਵੀ ਦੇ ਉੱਤੇ ਰੱਖੀਆਂ ਹੋਈਆਂ। ਵੇਖੋ ਕਿੰਨੀ ਬੇਅਦਬੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਰਹੀ ਹੈ ਤੇ ਪਿੰਡ ਵਾਸੀਆਂ ਨੂੰ ਚਾਹੀਦਾ ਹੈ ਕਿ ਇਹੋ ਜਿਹੀਆਂ ਚੀਜ਼ਾਂ ਤੇ ਠੱਲ ਪਾਉਣੀ, ਇਹ ਸਿੱਖ ਸੰਗਤਾਂ ਨੂੰ ਏਡੀ ਦੂਰੋਂ ਨਾ ਆਉਣਾ ਪਏ।
ਇਸ ਸਮੇਂ ਜੋ ਸਤਿਕਾਰ ਕਮੇਟੀ ਦੇ ਸੇਵਾਦਾਰਾਂ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ, ਉਹ ਤੁਸੀਂ ਆਪ ਹੀ ਸੁਣ ਸਕਦੇ ਹੋ।
ਇਹਨਾਂ ਨੂੰ ਆਪ ਹੀ ਚਾਹੀਦਾ ਹੈ ਕਿ ਵੇਖੋ ਕਿੱਡੀ ਗੁਰੂ ਸਾਹਿਬ ਦੀਆਂ ਕਿਰਪਾਨਾਂ ਦੀ ਨਿਰਾਦਰੀ ਹੋਣੀ।
ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਇਹ ਇੱਥੇ ਪਏ ਜੀ ਅੱਜ
ਪਿਆ ਰਹਿੰਦਾ ਇੱਥੇ ਸਾਰੀ ਦਿਹਾੜੀ, ਬੀਬੀਆਂ ਜਿਹੜੀਆਂ ਆਉਂਦੀਆਂ ਉਹ ਵੀ ਹਟਦੀਆਂ।
ਇਹ ਤਾਂ ਤੁਸੀਂ ਹੁਣ ਤੁਸੀਂ ਵੇਖਣਾ ਸੀ।
ਦੂਰੋਂ ਬਣਾ।
ਤੇ ਠੇਕਾ ਵੀ ਲਈ ਜਿਹੜਾ ਸੀ ਨਾ ਉਹਦਾ ਨਾਲ।
ਇੱਧਰ ਆਇਆ ਤੂੰ ਵੀ, ਇੱਥੇ ਖਲੋ ਜਾ, ਗੱਲਾਂ ਮਾਰੀ ਜਾਣਾ।
ਮੈਂ ਵੀ ਖਲੋਣਾ, ਮੈਂ ਨਾਲ ਖਲੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਾਹਿਬ ਪਹੁੰਚੇ ਹਾਂ, ਜੋ ਕਿ ਮੜਾਜ ਪਿੰਡ।
ਮੜਾਈ ਪਿੰਡ।
ਅੱਜ ਇੱਥੇ ਦੇਖੋ ਗਾਤਰੇ ਤੇ ਗੁਰੂ ਸਾਹਿਬ ਦੀਆਂ ਕਿਰਪਾਨਾਂ ਜਿਹੜੀਆਂ ਗਾਤਰੇ ਪਾਈ ਦੀਆਂ, ਉਹ ਇੱਥੇ ਤਵੀ ਦੇ ਉੱਤੇ ਰੱਖੀਆਂ ਹੋਈਆਂ।
ਉਹ ਰੂੜੀ ਚ, ਰੂੜੀ ਦੇ ਵਿੱਚ, ਰੂੜੀ ਚ, ਰੂੜੀ ਚ ਕੱਢ ਕੇ ਲਿਆਂਦੀ ਰੂੜੀ।
ਵੇਖੋ ਕਿੰਨੀ ਬੇਅਦਬੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਰਹੀ ਹੈ ਤੇ ਪਿੰਡ ਵਾਸੀਆਂ ਨੂੰ ਚਾਹੀਦਾ ਹੈ ਕਿ ਇਹੋ ਜਿਹੀਆਂ ਚੀਜ਼ਾਂ ਤੇ ਠੱਲ ਪਾਉਣੀ, ਇਹ ਸਿੱਖ ਸੰਗਤਾਂ ਨੂੰ ਏਡੀ ਦੂਰੋਂ ਨਾ ਆਉਣਾ ਪਏ।
ਇਹ ਤਾਂ ਜੀ ਇੱਥੇ ਚੜਾ ਜਾਂਦੇ ਆ,
ਇਹਨਾਂ ਨੂੰ ਆਪ ਹੀ ਚਾਹੀਦਾ ਹੈ ਕਿ ਇਹ ਵੇਖੋ ਕਿੱਡੀ ਗੁਰੂ ਸਾਹਿਬ ਦੀਆਂ ਕਿਰਪਾਨਾਂ ਦੀ ਨਿਰਾਦਰੀ ਹੋਣੀ।
ਬਾਬਾ ਜੀ, ਇਹ ਮਤਲਬ ਜਦੋਂ ਪਤਾ ਲੱਗ ਗਿਆ ਕੱਲ੍ਹ ਤੋਂ ਲੈ ਕੇ ਤੇ ਇਹ ਸੰਗਤਾਂ ਹੋਣ ਦੇ ਬਾਵਜੂਦ ਵੀ ਇੱਥੇ ਹੀ ਪਏ ਸੀ ਕਿਸੇ ਪਾਸੇ ਨਹੀਂ।
ਇਹ ਇੱਥੇ ਪਏ ਜੀ ਅੱਜ ਦੇ- ਦੇਖ ਰਹੇ ਹੋ, ਤੁਸੀਂ ਵੀ ਦੇਖ ਰਹੇ ਹੋ, ਸਾਰੀ ਸੰਗਤ ਦੇਖ ਰਹੀ ਹੈ।
ਉੱਥੇ ਇੱਥੇ ਹੀ ਪਏ ਸਾਰਾ ਕੁਝ ਵਿੱਚ।
ਕੋਈ ਅਸੀਂ ਇਕੱਲੇ ਨਹੀਂ ਦੇਖ ਰਹੇ, ਸਾਰੀ ਸੰਗਤ ਦੇਖ ਰਹੀ ਹੈ, ਪ੍ਰਸ਼ਾਸਨ ਵੀ ਦੇਖ ਰਿਹਾ।
ਨਾਲੇ ਕੱਢ ਕੇ ਰੂੜੀ ਚ ਲੈ ਗੱਟੇ
ਕੋਈ ਅਸੀਂ ਅਸੀਂ ਕੱਢ ਕੇ ਨਹੀਂ ਰੱਖੀਆਂ
ਚੜਾ ਜਾਂਦੇ ਆ ਜੀ, ਰੱਖ ਜਾਂਦੇ।
ਬੰਦੇ ਦੂਜੇ ਕੁਆੜ ਚ ਦੇਣ ਲੱਗੇ, ਮੁੱਲ ਦੇਣ ਲੱਗੇ ਕੁਆੜ ਦੇ ਵਿੱਚ।
ਜਾਂ ਕੋਈ ਅਸੀਂ ਨਹੀਂ ਕੱਢ ਕੇ ਰੱਖੀਆਂ, ਇਹ ਪਹਿਲੋਂ ਦੀਆਂ ਇੱਥੇ ਪਈਆਂ ਹੋਈਆਂ, ਪਹਿਲੋਂ ਦੀਆਂ ਪਈਆਂ ਹੋਈਆਂ।
ਦੇਖੋ ਕੁਆੜ ਦੇ ਵਿੱਚ ਕਿਰਪਾਨਾਂ ਦੇਣ ਲੱਗੇ ਮੁੱਲ।
ਇਸੇ ਰਾਮ ਨੇ ਕੱਢੀਆਂ ਜੀ।
ਮੁੱਲ ਤਾਂ ਨਹੀਂ ਦੇਣੀਆਂ, ਇਹ ਸਾਰੀਆਂ ਇਹਨੇ ਕੱਢੀਆਂ ਰਾਮ ਨੇ ਕੱਢ ਕੇ ਇੱਥੇ ਰੱਖੀਆਂ।
ਕੁਆੜ ਚੋਂ ਕੱਢੀਆਂ, ਕੁਆੜ ਚਲੀਆਂ ਜਾਣੀਆਂ ਜੀ, ਨਾ ਕੋਈ ਵੇਂਹਦਾ ਕੁਆੜ ਚਲੀਆਂ।